ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਾਰਿਆਂ ਤੋਂ ਪਹਿਲਾਂ ਤਾਂ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਸੁਣਿਆ ਜੀ। ਕਹਿੰਦੇ ਥਾਰ ਵਾਲੀ ਬੀਬੀ ਕੀ ਜਾਣੇ ਦੁੱਖੜੇ ਚਿੱਟੇ ਨਾਲ ਉਜੜੇ ਪਰਿਵਾਰਾਂ ਦੇ। ਸੋ ਬੋਲਣਾ ਤਾਂ ਨਹੀਂ ਸੀ ਮੈਂ ਚਾਹੁੰਦੀ, ਪਰ ਜਦੋਂ ਦਾ ਮੈਂ ਇਹ ਮਸਲਾ ਵੇਖਿਆ, ਮੈਂ ਕਿਹਾ ਵੀ ਇਹ ਤੇ ਬੋਲਣਾ ਬਣਦਾ, ਕਿਉਂਕਿ ਜਿਹੜੇ ਉਜੜੇ ਆ ਉਹਨਾਂ ਲੋਕਾਂ ਨੂੰ ਪੁੱਛ ਕੇ ਵੇਖੋ। ਸਭ ਤੋਂ ਪਹਿਲਾਂ ਮੇਰੀ ਜ਼ਰੂਰੀ ਬੇਨਤੀ ਹੈ ਕਿ ਆਪਣਾ YouTube channel Ramandeep kaur markhai, ਉੱਤੇ ਤੁਸੀਂ ਇਹ ਸਾਰੀ ਪੂਰੀ ਵੀਡੀਓ ਦੇਖੋਗੇ। ਹੁਣ ਗੱਲ ਕਰਦੇ ਆਪਾਂ ਥਾਰ ਵਾਲੀ ਬੀਬੀ ਵਾਲੇ ਮਸਲੇ ਤੇ ਤੇ ਉਜੜੇ ਉਹਨਾਂ ਪਰਿਵਾਰਾਂ ਤੇ ਤੇ ਕਿਸ ਤਰ੍ਹਾਂ ਮੀਡੀਆ ਆਪਣੀ ਤਾਨਾਕਸ਼ੀ ਕਰਦਾ। ਦੇਖੋ, ਚੰਦ ਦਿਨ ਰੌਲਾ ਪਾ ਕੇ ਮੀਡੀਆ ਵੀ ਕੈਮਰੇ ਚੱਕ ਕੇ ਬਹਿ ਜਾਊਗਾ। ਥਾਰ ਵਾਲੀ ਬੀਬੀ ਆ ਜਿਹੜੀ, ਇਹਨੂੰ ਸਜ਼ਾ ਵੀ ਹੋ ਜੂਗੀ, ਜ਼ਮਾਨਤ ਤੇ ਬਾਹਰ ਵੀ ਆ ਜੂਗੀ, ਪ੍ਰਾਪਰਟੀ ਦਾ ਵੀ ਕੇਸ ਲਾ ਦੂਗੀ, ਪ੍ਰਾਪਰਟੀ ਵੀ ਇਹਨੂੰ ਵਾਪਸ ਮਿਲ ਜੂਗੀ। ਪਰ ਕਦੇ ਉਹਨਾਂ ਪਰਿਵਾਰਾਂ ਬਾਰੇ ਸੋਚ ਕੇ ਵੇਖਿਆ ਜਿਨ੍ਹਾਂ ਪਰਿਵਾਰਾਂ ਦੇ ਜੀ ਘਰਾਂ ਤੋਂ ਚਲੇ ਗਏ? ਕੋਈ ਉਹ ਅਦਾਲਤ ਬਣੀ ਆ ਜਿਹੜੀ ਅਦਾਲਤ ਗਿਆਂ ਨੂੰ ਮੋੜ ਕੇ ਲੈ ਆਵੇ, ਜਾਂ ਉਸ ਅਦਾਲਤ ਦਾ ਅੱਜ ਤੱਕ ਕਿਸੇ ਨੇ ਸਰਨਾਮਾ ਦਿੱਤਾ? ਕਿੰਨੇ ਘਰ, ਦੇਖੋ, ਮੈਨੂੰ ਨਹੀਂ ਪਤਾ ਇਹ ਚਿੱਟਾ ਵੇਚਦੀ ਹੈ ਜਾਂ ਨਹੀਂ ਵੇਚਦੀ, ਉਹ ਅਕਾਲ ਪੁਰਖ ਵਾਹਿਗੁਰੂ ਨੂੰ ਪਤਾ ਜਾਂ ਇਹਨੂੰ ਪਤਾ। ਜੇ ਨਹੀਂ ਵੇਚਦੀ ਤਾਂ ਪਰਚਾ ਕਿਉਂ ਪਿਆ? ਜੇ ਪਰਚਾ ਪਿਆ ਤਾਂ ਕਿੰਨੇ ਮਾਵਾਂ ਦੇ ਪੁੱਤ ਉਜਾੜੇ ਐ ਨੇ। ਸੋ ਜਿੰਨੇ ਮਾਵਾਂ ਦੇ ਪੁੱਤ ਗਏ ਆ ਚਿੱਟੇ ਦੇ ਨਾਲ, ਜਿਹੜਾ ਚਿੱਟੇ ਦੀ ਤਸਕਰੀ ਕਰਦਾ, ਨਸ਼ੇ ਦਾ ਧੰਦਾ ਕਰਦਾ, ਉਹ ਚੰਦ ਦਿਨਾਂ ਨੂੰ ਬਾਹਰ ਆ ਜਾਂਦਾ, ਪਰ ਗਿਆਂ ਦੇ ਕਦੇ ਮੋੜੇ ਨਹੀਂ ਹੁੰਦੇ। ਪੁੱਛ ਕੇ ਵੇਖੋ ਉਹਨਾਂ ਪਰਿਵਾਰਾਂ ਨੂੰ। ਇਕੱਲੇ ਉਹਨਾਂ ਦੇ ਜਾਨ ਨਾਲ ਜਿਹੜਾ ਘਾਟਾ ਪੈਂਦਾ, ਉਹ ਤਾਂ ਇੱਕ ਨਾ ਪੂਰਾ ਹੋਣ ਵਾਲਾ ਘਾਟਾ। ਜਿਹੜੀਆਂ ਉਸ ਤੋਂ ਬਾਅਦ ਉਹਨਾਂ ਲੋਕਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ, ਜਾਂ ਜਿਵੇਂ ਮਾਂ ਪਿਓ ਇੱਕ ਧੀ ਤੋਰਦਾ, ਦੋ ਦੋ ਤਿੰਨ ਤਿੰਨ ਆ ਕੇ ਮਾਪਿਆਂ ਦੇ ਬਾਹਰ ਬਹਿ ਜਾਂਦੇ ਆ। ਸਹੁਰੇ ਕਹਿੰਦੇ ਅਸੀਂ ਕੀ ਲੈਣਾ। ਜਦੋਂ ਪੁੱਤ ਨਸ਼ੇ ਕਰਦੇ ਹੁੰਦੇ ਆ ਉਦੋਂ ਨਹੁੰਆਂ ਚੰਗੀਆਂ ਲੱਗਦੀਆਂ, ਬਾਅਦ ਚ ਨਹੁੰਆਂ ਨਹੀਂ ਕਿਸੇ ਨੂੰ ਚੰਗਾ। ਘਰ ਦੀ ਘਰ ਦੀ ਕਹਾਣੀ ਹੈ, ਇਕੱਲੀ ਰਮਨਦੀਪ ਦੀ ਕਹਾਣੀ ਨਹੀਂ। ਪੰਜਾਬ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਧੀਆਂ ਇਸ ਤਰ੍ਹਾਂ ਦੀਆਂ, ਕਿੰਨੀਆਂ ਕੁ ਮਾਵਾਂ ਜਦੋਂ ਕਿਸੇ ਦਾ ਕੋਈ ਮਰ ਜਾਂਦਾ ਤੇ ਉੱਥੇ ਸਪੈਸ਼ਲੀ ਇਸ ਕਰਕੇ ਨਹੀਂ ਜਾਂਦੀਆਂ ਵੀ ਕਿਸੇ ਦਾ ਕੋਈ ਮਰ ਗਿਆ। ਮੇਰੇ ਵਰਗੀਆਂ ਇਸ ਕਰਕੇ ਵੀ ਜਾਂਦੀਆਂ ਨੇ ਕਿ ਅਸੀਂ ਜਾ ਕੇ ਰੋ ਕੇ ਆਪਦਾ ਮਨ ਹੌਲਾ ਕਰ ਲਾਂਗੇ, ਜਿਹੜੇ ਰਾਹ ਇਹ ਗਿਆ ਸਾਡਾ ਵੀ ਗਿਆ। ਕਈ ਮਾਵਾਂ ਕੀਰਨੇ ਪਾਉਂਦੀਆਂ, ਕਈ ਭੈਣਾਂ ਵੈਣ ਪਾਉਂਦੀਆਂ, ਕਈ ਮੇਰੇ ਵਰਗੀਆਂ ਭਾਗਣਾਂ ਵੈਣ ਪਾਉਂਦੀਆਂ। ਪਰ ਅਫਸੋਸ ਦੀ ਗੱਲ, ਅੱਜ ਮੈਂ ਪ੍ਰਸ਼ਾਸਨ ਨੂੰ ਵੀ ਪੁੱਛਣਾ ਚਾਹੁੰਦੀ ਹਾਂ, ਸਰਕਾਰਾਂ ਨੂੰ ਵੀ ਪੁੱਛਣਾ ਚਾਹੁੰਦੀ ਹਾਂ, ਆਮ ਲੋਕਾਂ ਨੂੰ ਵੀ ਪੁੱਛਣਾ ਚਾਹੁੰਦੀ ਹਾਂ ਕਿ ਇਹੋ ਜਿਹੀਆਂ ਥਾਰਾਂ ਵਾਲੀਆਂ ਬੀਬੀਆਂ ਕਈ ਹੋਣਗੀਆਂ, ਕਈ ਬੀਬੀਆਂ ਨਸ਼ੇ ਦੀ ਤਸਕਰੀ ਕਰਦੀਆਂ ਹੋਣਗੀਆਂ, ਪਰ ਜਿਹੜੇ ਜੇਲ੍ਹਾਂ 'ਚ ਜਾ ਵੜਦੇ ਉਹਨਾਂ ਦੀ ਵਾਪਸ ਆਉਣ ਦੀ ਆਸ ਹੁੰਦੀ ਆ, ਵਾਪਸ ਆ ਜਾਂਦੇ ਆ। ਪਰ ਜਿਹੜੇ ਇਹਨਾਂ ਦੁਆਰਾ ਲਾਏ ਹੋਏ ਬੂਟੇ, ਜਿਹੜੇ ਇਹਨਾਂ ਦੁਆਰਾ ਬੀਜੇ ਹੋਏ ਚਿੱਟੇ ਦੇ ਕਣ ਦੇ ਨਾਲ ਲਹਿਰਾਉਂਦੇ ਝੂਮਦੇ ਜਿਹੜੇ ਜਵਾਨੀਆਂ ਮਾਣਦੇ ਮਾਵਾਂ ਦੇ ਪੁੱਤ ਇਸ ਦੁਨੀਆ ਤੋਂ ਤੁਰ ਗਏ, ਕੋਈ ਉਹਨਾਂ ਨੂੰ ਵੀ ਮੋੜ ਕੇ ਲਿਆਉਣ ਦਾ ਉਪਰਾਲਾ ਕਰੋਗੇ? ਕੋਈ ਉਹ ਵੀ ਇਹੋ ਜਿਹੀ ਅਦਾਲਤ ਬਣਾ ਲਓਗੇ ਜਿਹੜੇ ਗਿਆਂ ਦੇ ਮੋੜੇ ਕਰਦੇ ਹੋਵੇ?
ਸੋ ਬਹੁਤ ਸਾਰੇ ਫਿਲਾਸਫਰ ਬੜਾ ਕੁਝ ਕਹਿਣਗੇ ਜੀ, ਮਰਨਾ ਜਿਉਣਾ ਅਕਾਲ ਪੁਰਖ ਵਾਹਿਗੁਰੂ ਦੇ ਹੱਥ ਆ, ਪਰ ਇੱਕ ਚੀਜ਼ ਆਉਣੀ, ਇੱਕ ਚੀਜ਼ ਲਿਆਈ ਜਾਣੀ, ਇਹਦੇ ਵਿੱਚ ਬਹੁਤ ਵੱਡਾ ਫਰਕ ਆ। ਬੀਬਾ ਜੀ, ਅਮਨਦੀਪ ਜੀ, ਤੁਸੀਂ ਵੀ ਇੱਕ ਔਰਤ ਹੋ, ਮੈਂ ਵੀ ਇੱਕ ਔਰਤ ਹਾਂ। ਮੈਂ ਇੱਕ ਗੱਲ ਕਹਿਣੀ ਚਾਹੂੰਗੀ, ਲਗਜ਼ਰੀ ਲਾਈਫ ਦੇ ਪਿੱਛੇ, ਗਾਂਧੀ ਵਾਲੇ ਪਿੱਛੇ ਭੱਜ ਕੇ ਲੋਕਾਂ ਦੇ ਘਰ ਨਾ ਉਜਾੜੋ, ਲੋਕਾਂ ਦੇ ਘਰਾਂ ਦਾ ਘਾਣ ਨਾ ਕਰੋ, ਮਾਵਾਂ ਦੇ ਪੁੱਤ ਨਾ ਮਾਰੋ। ਪੁੱਛ ਕੇ ਵੇਖੋ ਉਹਨਾਂ ਮਾਵਾਂ ਨੂੰ ਜਿਨ੍ਹਾਂ ਦੇ ਦੋ ਦੋ ਪੁੱਤ ਤੇ ਦੋਨੇ ਦੋਨੇ ਚਿੱਟੇ ਦੀ ਭੇਟ ਚੜ੍ਹ ਗਏ। ਪੁੱਛ ਕੇ ਵੇਖੋ ਉਹਨਾਂ ਭੈਣਾਂ ਨੂੰ ਜਿਹੜੀਆਂ ਕਹਿੰਦੀਆਂ ਅੱਜ ਨਹੀਂ ਤਾਂ ਕੱਲ੍ਹ ਸੁਧਰ ਜੂ, ਹੱਥ ਜੋੜ ਜੋੜ ਕੇ ਖੜਦੀਆਂ ਨੇ। ਜਦੋਂ ਘਰਾਂ ਤੋਂ ਉਹਨਾਂ ਦੇ ਪਤੀ ਨਿਕਲ ਜਾਂਦੇ, ਜਿਹੜੇ ਨਸ਼ਾ ਕਰਦੇ, ਉਹ ਵਿਚਾਰੀਆਂ ਹੱਥ ਬੰਨ੍ਹ ਕੇ ਖੜਦੀਆਂ, ਰੱਬਾ ਅੱਜ ਆ ਜੇ, ਅੱਜ ਸੁੱਖ ਸ਼ਾਂਤੀ ਨਾਲ ਘਰੇ ਆ ਜੇ। ਪੁੱਛ ਕੇ ਵੇਖੋ ਉਹਨਾਂ ਲੋਕਾਂ ਨੂੰ। ਪਰ ਨਹੀਂ, ਤੁਹਾਡੇ ਵਰਗੇ ਲੋਕਾਂ ਲਈ ਜੇ ਇਹ ਸਿਰਫ ਇੱਕ ਧੰਦਾ, ਤੁਹਾਨੂੰ ਕਿਸੇ ਦੇ ਨਾਲ ਕੋਈ ਫਰਕ ਨਹੀਂ ਪੈਂਦਾ, ਚਾਹੇ ਉਹ ਕੋਈ ਵੀ ਆ। ਜਿਹਨੇ ਪੈਸਾ ਮੁੱਖ ਰੱਖ ਲਿਆ, ਇਨਸਾਨੀਅਤ ਨੂੰ ਘਟਾਤਾ, ਉਹ ਬੰਦੇ ਲਈ ਇਨਸਾਨੀਅਤ ਮਰ ਚੁੱਕੀ ਆ। ਪਰ ਸੋਚ ਕੇ ਵੇਖੋ, ਜਿਹੜੇ ਉਹਨਾਂ ਪਰਿਵਾਰਾਂ ਦੇ ਬੱਚੇ ਆ ਜਾਂ ਉਹਨਾਂ ਪਰਿਵਾਰਾਂ ਦੀਆਂ ਔਰਤਾਂ, ਉਹਨਾਂ ਦੀਆਂ ਬਦਦੁਆਵਾਂ ਤੁਹਾਨੂੰ ਕਿੱਥੇ ਲਿਜਾ ਕੇ ਖੜ੍ਹਾ ਕਰਨਗੀਆਂ। ਠੀਕ ਆ, ਟਾਈਮ ਪਾ ਕੇ ਲੱਗਣਗੀਆਂ, ਪਰ ਲੱਗਣਗੀਆਂ ਜ਼ਰੂਰ। ਇਹ ਚੀਜ਼ ਯਾਦ ਰੱਖਿਆ ਜੇ। ਕਿਹਨਾਂ ਲਈ ਕਮਾਉਂਦੇ ਆ? ਉਸ ਔਲਾਦ ਲਈ ਪੈਸਾ ਇਕੱਠਾ ਕਰਦੇ ਆ ਜਾਂ ਉਹਨਾਂ ਪਰਿਵਾਰਾਂ ਲਈ ਇਕੱਠਾ ਕਰਦੇ ਆ ਜਿਨ੍ਹਾਂ ਨੇ ਅੱਗ ਵੀ ਤੁਹਾਨੂੰ ਆਪ ਲਾ ਕੇ ਆਉਣੀ, ਜਾ ਕੇ ਸਾੜ ਕੇ ਆਉਣਾ। ਸਵਾਦ ਦੀ ਗੱਲ ਤਾਂ ਤਾਂ ਨਾ ਤੁਹਾਨੂੰ ਮਰਨ ਤੋਂ ਬਾਅਦ ਵੀ ਸ਼ੋਪੀਸਾਂ ਦੇ ਵਿੱਚ ਉਹ ਸਜਾ ਕੇ ਰੱਖਣ ਵੀ ਹਾਂ, ਇਹਨਾਂ ਨੇ ਸਾਡੇ ਲਈ ਇੰਨਾ ਪੈਸਾ ਇਕੱਠਾ ਕੀਤਾ ਸੀ, ਸਾਡੇ ਲਈ ਇੰਨਾ ਧਨ ਇਕੱਠਾ ਕੀਤਾ ਸੀ, ਇਹ ਤਾਂ ਸਾਡੀ ਬੜੀ ਵਡਮੁੱਲੀ ਦਾਤ ਆ। ਉਦੋਂ ਚੰਦ ਘੰਟੇ ਨਹੀਂ ਕੋਈ ਘਰਾਂ ਦੇ ਵਿੱਚ ਰੱਖਦਾ, ਉਦੋਂ ਕਹਿੰਦੇ ਆ ਛੇਤੀ ਕਰੋ, ਟਾਈਮ ਹੋ ਗਿਆ, ਵਰਲਾਪ ਹੋ ਰਿਹਾ, ਛੇਤੀ ਇਹਨੂੰ ਚਿਖਾ ਤੇ ਚੜਾਓ। ਉਦੋਂ ਕਿਸੇ ਨੇ ਬੀਬਾ ਆਣ ਕੇ ਸਾਰ ਨਹੀਂ ਲੈਣੀ। ਕੱਲੀ ਮੈਂ ਤੇਰੀ ਗੱਲ ਨਹੀਂ ਕਰਦੀ, ਪੰਜਾਬ ਦੇ ਵਿੱਚ ਜਿੰਨੇ ਵੀ ਮੇਰੇ ਵੀਰ ਭੈਣਾਂ ਨਸ਼ੇ ਦਾ ਧੰਦਾ ਕਰਦੇ, ਦੇਖੋ ਕੋਈ ਤੁਹਾਡੀ ਮੈਂ ਕਿਸੇ ਦੀ ਦੋਖੀ ਨਹੀਂ, ਨਾ ਮੈਂ ਤੁਹਾਡੇ ਤੋਂ ਜ਼ਮੀਨ ਵੰਡਾਉਣੀ ਆ, ਨਾ ਤੁਸੀਂ ਮੇਰੇ ਤੋਂ ਕੁਛ ਵੰਡਾ ਕੇ ਲੈ ਕੇ ਜਾਣਾ, ਪਰ ਛੱਡ ਦਿਓ ਮਾੜੇ ਰਾਹਾਂ ਤੇ ਤੁਰਨਾ, ਛੱਡ ਦਿਓ, ਛੱਡ ਦਿਓ ਮਾੜੇ ਰਾਹਾਂ ਦੇ ਉੱਤੇ ਜਾਣਾ। ਜਿਹੜੇ ਕੰਡੇ ਅੱਜ ਤੁਸੀਂ ਕਿਸੇ ਲਈ ਬੀਜ ਰਹੇ ਹੋ, ਇੱਕ ਦਿਨ ਇਹ ਕੰਡੇ ਤੁਹਾਨੂੰ ਖੁਦ ਨੂੰ ਚੁਗਣੇ ਪੈਣੇ ਆ, ਤੇ ਜਦੋਂ ਚੁਗਣੇ ਪਏ ਨਾ, ਉਦੋਂ ਤੁਸੀਂ ਰੋਣਾ। ਤੁਹਾਡੀ ਕਿਸੇ ਨੇ ਹੂਕ ਨਹੀਂ ਸੁਣਨੀ, ਤੁਹਾਡੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਉਲਟਾ ਲੋਕ ਤੁਹਾਡੇ ਮੂੰਹ ਤੇ ਵੀ, ਤੁਹਾਡੇ ਪਿੱਠ ਪਿੱਛੇ ਵੀ ਸਿਰਫ ਇੱਕ ਹੀ ਗੱਲ ਕਹਿਣਗੇ, ਚੰਗਾ ਹੋਇਆ ਲੋਕਾਂ ਦੇ ਘਰ ਉਜਾੜੇ ਸੀ, ਅੱਜ ਸਵਾਦ ਆਊ, ਆਪਦਾ ਉੱਜੜ ਗਿਆ। ਇਹ ਗੱਲਾਂ ਤੁਹਾਨੂੰ ਸੁਣਨ ਨੂੰ ਮਿਲਣਗੀਆਂ। ਅੱਜ ਪਾਟੇ ਕੱਪੜੇ ਪਾ ਲਓਗੇ ਨਾ ਟਾਕੀਆਂ ਲਾ ਕੇ, ਕਿਸੇ ਨੇ ਤੁਹਾਨੂੰ ਮਾੜਾ ਨਹੀਂ ਕਹਿਣਾ, ਗਰੀਬੀ ਕੱਟੀ ਜਾ ਸਕਦੀ ਆ। ਪਰ ਅੱਜ ਬ੍ਰਾਂਡਡ ਪਾ ਕੇ ਤੇ ਲੋਕਾਂ ਦੇ ਪੁੱਤ ਮਾਰ ਕੇ ਜਿਹੜਾ ਉਸ ਤੋਂ ਬਾਅਦ ਦਾ ਸੰਤਾਪ ਤੁਸੀਂ ਭੋਗਣਾ ਨਾ, ਉਹ ਕੱਟਣਾ ਤੁਹਾਡੇ ਤੋਂ ਝੱਲਣਾ ਔਖਾ ਹੋ ਜਾਊਗਾ। ਸਾਡੇ ਵਰਗੇ ਤਾਂ ਮਰ ਜਾਓ ਕੇ ਜ਼ਿੰਦਗੀ ਕੱਟ ਜਾਣਗੇ, ਸਾਡੇ ਵਰਗਿਆਂ ਨੇ ਤਾਂ ਕੱਟ ਜਾਣੀ, ਅੱਧੀ ਕੱਟ ਲਈ, ਪਤਾ ਨਹੀਂ ਗਾਂਹ ਹੈਗੀ ਵੀ ਆ ਕਿ ਹੈ ਨਹੀਂ। ਪਰ ਜਦੋਂ ਸਾਡੇ ਵਰਗਿਆਂ ਦੇ ਬੱਚੇ ਰੋਂਦੇ ਆ ਨਾ, ਤੇ ਉਦੋਂ ਦੋਨੇ ਹੱਥੀਂ ਪਿੱਟ ਪਿੱਟ ਕੇ ਮੇਰੇ ਵਰਗੀਆਂ ਭੈਣਾਂ ਜਾਂ ਮਾਵਾਂ ਇਹ ਗੱਲ ਕਹਿੰਦੀਆਂ, ਤੁਹਾਡਾ ਕੱਖ ਨਾ ਰਵੇ ਜਿਨ੍ਹਾਂ ਨੇ ਸਾਡਾ ਘਰ ਉਜਾੜਤਾ, ਤੁਹਾਡਾ ਕੱਖ ਨਾ ਰਵੇ, ਤੁਹਾਡੀ ਔਲਾਦ ਅੱਗੇ ਆਉਣ। ਕੀ ਕਸੂਰ ਆ ਉਸ ਔਲਾਦ ਦਾ ਜਿਹਨੂੰ ਤੁਸੀਂ ਬਦਦੁਆਵਾਂ ਦਵਾਉਂਦੇ ਅੱਗੇ ਜਾ ਕੇ? ਸੋ ਬੀਬਾ ਜੀ, ਬੜੀ ਇੱਜ਼ਤ ਵਾਲੀ ਤੁਹਾਨੂੰ ਨੌਕਰੀ ਮਿਲੀ ਸੀ ਤੇ ਇੱਜ਼ਤ ਦੇ ਨਾਲ ਤੁਸੀਂ ਇਹ ਨੌਕਰੀ ਕਰਦੇ ਤਾਂ ਮੈਨੂੰ ਲੱਗਦਾ ਤੁਸੀਂ ਪੰਜਾਬ ਦੇ ਭਲੇ ਲਈ ਬਹੁਤ ਵੱਡਾ ਕੰਮ ਵੀ ਕਰ ਸਕਦੇ ਸੀ। ਹੁਣ ਗੱਲਾਂ ਇੱਥੇ ਦੋ ਸਾਹਮਣੇ ਆ ਰਹੀਆਂ, ਇਹ ਨਹੀਂ ਸਮਝ ਆ ਰਹੀ ਕਿ ਹਨੱਕੀ ਫਸ ਰਹੀ ਆ, ਇਹ ਨਹੀਂ ਸਮਝ ਆ ਰਹੀ ਕਿ ਇਹਨੇ ਵੱਡੇ ਵੱਡੇ ਆਫੀਸਰਾਂ ਦੇ ਨਾਂ ਲੈਣ ਦੀ ਧਮਕੀ ਦਿੱਤੀ ਹੋਵੇ ਤੇ ਫੇਰ ਗੇਮ ਪੈ ਗਈ ਹੋਵੇ। ਮੈਂ ਇੱਕ ਗੱਲ ਕਹੂੰਗੀ ਭੈਣ ਮੇਰੀਏ, ਔਰਤ ਆ ਜਿਹੜੀ, ਇਹ ਅੰਦਰ ਵੜੀ ਵੀ ਨਹੀਂ ਲੋਕ ਛੱਡਦੇ ਤੇ ਬਾਹਰ ਨਿਕਲੀ ਵੀ ਨਹੀਂ ਛੱਡਦੇ। ਔਰਤ ਆ ਜਿਹੜੀ, ਔਰਤ ਨੂੰ ਹਰ ਪੱਖ ਤੋਂ ਮਾਰਿਆ ਜਾਂਦਾ, ਪਰ ਇੱਥੇ ਸਮਝ ਸਾਨੂੰ ਔਰਤਾਂ ਨੂੰ ਕਰਨੀ ਪੈਣੀ ਆ ਕਿ ਅਸੀਂ ਆਪਦੀ ਸੈਲਫ ਰਿਸਪੈਕਟ ਨੂੰ ਕਿਸ ਤਰ੍ਹਾਂ ਬਚਾ ਕੇ ਰੱਖਣਾ, ਅਸੀਂ ਆਪਣੇ ਕਿਰਦਾਰ ਨੂੰ ਕਿਵੇਂ ਉੱਚਾ ਚੱਕ ਸਕਦੇ ਹਾਂ। ਸੋ ਇਹ ਨਹੀਂ ਹੁੰਦਾ ਕਿ ਜੇ ਪਾਵਰਾਂ ਮਿਲ ਜਾਣ, ਇਹ ਨਹੀਂ ਹੁੰਦਾ ਜੇ ਚੌਂ ਅਫਸਰਾਂ 'ਚ ਸਲੂਕ ਹੋਵੇ ਤਾਂ ਤੁਸੀਂ ਨੀਚੇ ਵਾਲੇ ਕਰਮਚਾਰੀਆਂ ਦਾ ਜਿਉਣਾ ਹੀ ਦੁੱਭਰ ਕਰ ਦੋ, ਦੁਸ਼ਵਾਰ ਕਰ ਦੋ। ਇੰਨੇ ਕੁ ਤੁਸੀਂ ਹਵਾ ਦੇ ਵਿੱਚ ਆ ਜਾਓ ਕਿ ਤੁਸੀਂ ਭੁੱਲ ਜਾਓ ਕਿ ਤੁਸੀਂ ਕਿੱਥੋਂ ਉੱਠੇ ਸੀ। ਕਹਿੰਦੇ ਉੱਪਰ ਉੱਠਣ ਨਾਲੋਂ ਤਾਂ ਭੁੰਨ ਭੁੰਜੇ ਪੈਰ ਹੀ ਚੰਗੇ ਨੇ, ਸਾਨੂੰ ਆਪਣਿਆਂ ਨਾਲੋਂ ਗੈਰ ਹੀ ਚੰਗੇ ਨੇ। ਉਹ ਗੈਰ ਕਾਹਤੋਂ ਚੰਗੇ ਆ? ਕਮ ਸੇ ਕਮ ਗੈਰ ਤੁਹਾਨੂੰ ਸਲਾਹ ਤਾਂ ਨਾ ਮਾੜੀ ਦੇਊਗਾ, ਤੁਹਾਨੂੰ ਦੱਸਦਾ ਤਾਂ ਰਹੂਗਾ। ਕਹਿੰਦੇ ਜ਼ਿੰਦਗੀ ਦੇ ਵਿੱਚ ਇੱਕ ਚੰਗਾ ਦੁਸ਼ਮਣ ਤੇ ਇੱਕ ਚੰਗਾ ਦੋਸਤ ਜ਼ਰੂਰ ਪਾਲ ਕੇ ਰੱਖੋ, ਕਿਉਂਕਿ ਦੁਸ਼ਮਣ ਆ ਜਿਹੜਾ ਉਹ ਪੈਰ ਪੈਰ ਤੇ ਤੁਹਾਨੂੰ ਆਗਾਜ਼ ਕਰਦਾ ਰਹੂਗਾ। ਤੁਹਾਨੂੰ ਇਹ ਰਹੂਗਾ ਕਿ ਮੇਰਾ ਫਲਾਨਾ ਦੁਸ਼ਮਣ ਆ, ਮੈਂ ਇੱਥੋਂ ਵੀ ਪੈਰ ਇਸ ਤਰ੍ਹਾਂ ਧਰਾਂ, ਇੱਥੋਂ ਵੀ ਇਸ ਤਰ੍ਹਾਂ। ਦੋਸਤ ਆ ਜਿਹੜਾ ਉਹ ਤੁਹਾਡੀਆਂ ਕਮੀਆਂ ਦੱਸਦਾ ਰਹੂਗਾ ਕਿ ਇੱਥੋਂ ਤੂੰ ਗਲਤ ਆ। ਜੇ ਬੀਬਾ ਜੀ ਤੁਹਾਡੀ ਅੱਜ ਚੰਗੀ ਸੁਸਾਇਟੀ ਹੁੰਦੀ, ਮੈਨੂੰ ਲੱਗਦਾ ਤੁਸੀਂ ਅੱਜ ਸਲਾਖਾਂ ਦੇ ਪਿੱਛੇ ਨਾ ਹੁੰਦੇ, ਤੁਹਾਡਾ ਅੱਜ ਨਾਮ ਹੁੰਦਾ, ਚੰਗੀ ਤਨਖਾਹ। ਸਾਡੇ ਵਰਗੇ ਕਹਿੰਦੇ ਆ ਪੜ੍ਹਾਈਆਂ ਕਰ ਕਰਕੇ ਸਾਡੇ ਵਰਗੇ ਘਰੇ ਬੈਠੇ ਆ, ਸਾਡੇ ਵਰਗੇ ਕਹਿੰਦੇ ਸਾਡੇ ਵਰਗਿਆਂ ਨੂੰ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਤੇ ਨੌਕਰੀ ਮਿਲ ਜੇ। ਤੇਰੀ ਮੈਨੂੰ ਲੱਗਦਾ ਸੱਤਰ ਤੋਂ ਅੱਸੀ ਦੇ ਦਰਮਿਆਨ ਸੀ, ਸ਼ਾਇਦ ਇਹ ਤੋਂ ਪਲੱਸ ਹੀ ਹੋਊਗੀ, ਘੱਟ ਨਹੀਂ। ਜਿੰਨਾ ਮਹਾਰਾਜ ਨੇ ਦਿੱਤਾ ਉਹਦੇ 'ਚ ਸ਼ੁਕਰਾਨਾ ਕਰਿਆ ਕਰੋ। ਬਹੁਤਾ ਜਿਹੜਾ ਲੋੜ ਨਾਲੋਂ ਵੱਧ ਕੇ ਪੈਸੇ ਦੀ ਦੌੜ ਮਗਰ ਭੱਜਣਾ, ਇਹ ਵੀ ਕਿਤੇ ਨਾ ਕਿਤੇ ਘਾਤਕ ਸਾਬਤ ਹੁੰਦਾ, ਖਤਰਨਾਕ ਸਾਬਤ ਹੁੰਦਾ। ਅੱਜ ਮੈਨੂੰ ਲੱਗਦਾ ਕਿ ਜਦੋਂ ਤੇਰੀ ਕਮਾਈ ਆਉਂਦੀ ਹੋਣੀ ਆ, ਤੇਰੇ ਰਿਸ਼ਤੇਦਾਰ, ਤੇਰੇ ਭੈਣ ਭਰਾ, ਹਰ ਇੱਕ ਨੇ ਐਸ਼ ਕੀਤੀ ਹੋਣੀ ਆ, ਪਰ ਅੱਜ ਬਣੀ ਤਾਂ ਤੇਰੇ ਤੇ ਇਕੱਲੀ ਤੇ ਬਣੀ। ਇੱਕ ਔਰਤ ਹੋ ਕੇ ਔਰਤ ਪ੍ਰਤੀ ਮੈਂ ਦਰਦ ਦੀ ਗੱਲ ਕਰ ਸਕਦੀ ਆ ਪਰ ਜਿਹੋ ਜਿਹਾ ਕੁਛ ਤੂੰ ਕੀਤਾ, ਉਸ ਹਿਸਾਬ ਤੇ ਮੈਨੂੰ ਲੱਗਦਾ ਤੂੰ ਡਿਜ਼ਰਵ ਕਰਦੀ ਸੀ ਇਹ ਸਜ਼ਾ। ਪਰ ਮੈਂ ਤੈਨੂੰ ਅੱਜ ਫੇਰ ਵੀ ਇੱਕ ਨਸੀਹਤ ਦੇਣੀ ਚਾਹੁੰਦੀ ਆ, ਤੈਨੂੰ ਇਹੀ ਕਹਿਣਾ ਚਾਹੁੰਦੀ ਆ ਕਿ ਜਦੋਂ ਤਾਂ ਤੂੰ ਕਮਾ ਕੇ ਲਿਆਉਂਦੀ ਹੋਏਗੀ, ਸਾਰਿਆਂ ਨੂੰ ਬੜੀ ਚੰਗੀ ਲੱਗਦੀ ਸੀ, ਅੱਜ ਤੇਰੇ ਤੇ ਕੱਲੀ ਦੇ ਉੱਤੇ ਭਾਰੂ ਪਿਆ। ਸੋ ਬੀਬਾ, ਇਹੋ ਜਿਹੇ ਮਾੜੇ ਰਾਹਾਂ ਨੂੰ ਛੱਡ ਕੇ ਚੰਗੇ ਰਾਹ ਦੇ ਉੱਤੇ ਤੁਰ ਪੋ। ਚੰਗੇ ਰਾਹ ਦੇ ਉੱਤੇ ਚੱਲਦਿਆਂ ਕਾਮਯਾਬੀ ਲੇਟ ਭਾਵੇਂ ਮਿਲੇ, ਔਖੀ ਭਲਾ ਮਿਲੇ, ਪਰ ਜਿੱਦੇ ਮਿਲਦੀ ਆ ਉਹਦੇ ਤੁਹਾਡੀਆਂ ਕਈ ਪੁਸ਼ਤਾਂ ਤੱਕ ਉਹ ਰਾਜ ਕਰਾ ਜਾਂਦੀ ਆ। ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖੋ, ਨਾ ਕਿ ਸ਼ਾਰਟਕੱਟ ਰਸਤੇ ਅਪਣਾ ਕੇ ਆਪਣੇ ਕਿਰਦਾਰ ਨੂੰ ਨੀਵਾਂ ਕਰੋ, ਆਪਣੇ ਸਮਾਜ ਨੂੰ ਨੀਵਾਂ ਕਰੋ। ਜਾਈ ਤਾਂ ਪੰਜਾਬ ਦੀ ਆ ਧੀ ਤੂੰ, punjabi ਵੱਜੇਗੀ, ਪੰਜਾਬ ਦੀ ਜਾਈ ਵੱਜੇਗੀ। ਨਾ ਆਪਣੇ ਪੰਜਾਬ ਦੇ ਨਾਮ ਤੇ ਕਲੰਕ ਲਾਓ, ਨਾ ਪੰਜਾਬੀਆਂ ਤੇ ਕਲੰਕ ਲਾਓ। ਜੇਕਰ ਅਸੀਂ ਹਜੇ ਵੀ ਨਾ ਨਾ ਸਮਝੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਨਹੀਂ ਸਮਝਾਂਗੇ। ਧੰਨਵਾਦ ਜੀ।